ਸਰਬੱਤ ਖਾਲਸਾ ਵਲੋਂ ਥਾਪੇ ਗਏ ਜਥੇਦਾਰਾਂ ਨੂੰ ਸਿੱਖ ਪੰਥ ਲਈ ਕੀਤੇ ਸੰਘਰਸ਼ ਤੋਂ ਲਾਂਭੇ ਕਰ ਦਿੱਤਾ ਗਿਆ ਵਾ। ਇੱਕ ਨਿੱਜੀ ਅਖਬਾਰ ਦੇ ਵਿੱਚ ਇਹ ਖਬਰ ਲੱਗੀ ਸੀ। ਜ਼ਿਆਦਾ ਗੱਲਬਾਤ ਕਰਨ ਵਾਸਤੇ ਸਾਡੇ ਨਾਲ ਮੌਜੂਦ ਨੇ ਨਰਾਇਣ ਸਿੰਘ ਜੀ ਤੇ ਪ੍ਰੋਫੈਸਰ ਬਲਜਿੰਦਰ ਸਿੰਘ ਜੀ। ਗੱਲਬਾਤ ਕਰਦੇ ਹਾਂ, ਸੱਚਾਈ ਕੀ ਹੈ। ਸਰ, ਜਾਣਨਾ ਚਾਹਾਂਗੇ ਕਿ ਜਿਹੜੀ ਅਖਬਾਰ ਦੇ ਵਿੱਚ ਖਬਰ ਲੱਗੀ ਹੈ, ਕੀ ਸੱਚਾਈ ਹੈ ਸਾਰੀ?
ਵੇਖੋ ਜੀ, ਮੋਰਚਾ ਖਾਲਸਾ ਪੰਥ ਦਾ ਵਾ। ਪੰਥ ਨੂੰ ਸਮਰਪਿਤ ਹਰ ਸਿੱਖ, ਭਾਵੇਂ ਉਹ ਕਿਸੇ ਵੀ ਰੁਤਬੇ ਤੇ ਆ, ਉਹ ਇਹਦੇ ਵਿੱਚ ਸ਼ਾਮਲ ਹੋ ਸਕਦਾ, ਆਪਣਾ ਹਿੱਸਾ ਪਾ ਸਕਦਾ, ਆਪਣੀ ਸਲਾਹ ਵੀ ਦੇ ਸਕਦਾ। ਜਦ ਕਿਉਂਕਿ ਬਰਗਾੜੀ ਮੋਰਚੇ ਦੀ ਸਮਾਪਤੀ ਤੋਂ ਬਾਅਦ ਜੋ ਇੱਕ ਨਿਰਾਸ਼ਤਾ ਦਾ ਆਲਮ ਫੈਲਿਆ ਸੀ ਸਿੱਖ ਜਗਤ ਦੇ ਵਿੱਚ, ਉਹਦੇ ਵਿੱਚੋਂ ਕੱਢਣ ਲਈ ਜਗਤਾਰ ਸਿੰਘ ਹਵਾਰਾ, ਜਿਸ ਨੂੰ ਸਰਬੱਤ ਖਾਲਸਾ ਨੇ ਜਥੇਦਾਰ ਥਾਪਿਆ ਸੀ ਅਕਾਲ ਤਖਤ ਸਾਹਿਬ ਦਾ, ਉਹਨੇ ਹੀ ਅਗਲਾ ਕਦਮ ਚੁੱਕਦਿਆਂ ਪੰਜ ਮੈਂਬਰੀ ਕਮੇਟੀ ਦੀ ਨਿਯੁਕਤੀ ਕੀਤੀ ਆ। ਉਹ ਕਮੇਟੀ ਨੇ ਖਾਲਸਾ ਪੰਥ ਦੇ ਨੁਮਾਇੰਦਿਆਂ ਦੀ ਇਕੱਤਰਤਾ ਬੁਲਾਈ, ਇਕੱਤਰਤਾ ਦੇ ਵਿੱਚ ਹੀ ਫੈਸਲੇ ਲਏ ਗਏ ਅਤੇ ਅਗਲੇ ਪੜਾਅ ਦਾ ਐਲਾਨ ਕੀਤਾ ਗਿਆ। ਪੰਦਰਾਂ ਫਰਵਰੀ ਤੱਕ ਅਸੀਂ ਅਲਟੀਮੇਟਮ ਦਿੱਤਾ ਤੇ ਪੰਦਰਾਂ ਫਰਵਰੀ ਤੋਂ ਬਾਅਦ ਅਸੀਂ ਉਹ ਜੋ ਕਦਮ ਚੁੱਕਣਾ ਮੋਰਚੇ ਦਾ ਅਗਲੇ ਪੜਾਅ ਦਾ, ਉਹ ਜਾਰੀ ਰਹੇਗਾ। ਅਸੀਂ ਨਾ ਕਿਸੇ ਨੂੰ ਕੱਢਿਆ, ਨਾ ਕਿਸੇ ਨੂੰ ਅਸੀਂ ਆਖਿਆ ਕਿ ਇਹਦੇ ਵਿੱਚ ਸ਼ਾਮਲ ਨਾ ਹੋਵੋ। ਅਸੀਂ ਹਰ ਸਿੱਖ ਨੂੰ, ਭਾਵੇਂ ਉਹ ਕਿਸੇ ਵੀ ਪਦਵੀ ਦੇ ਉੱਤੇ ਆ, ਉਹ ਇਹਦੇ ਵਿੱਚ ਸ਼ਾਮਲ ਹੋ ਕੇ ਆਪਣਾ ਸਹਿਯੋਗ ਦੇ ਸਕਦਾ ਤੇ ਉਸ ਦਾ ਫਰਜ਼ ਵੀ ਬਣਦਾ। ਲੇਕਿਨ ਕਿਉਂਕਿ ਇਸ ਮੋਰਚੇ ਦੀ ਜੋ ਅਗਵਾਈ ਆ, ਉਹ ਅਕਾਲ ਤਖਤ ਸਾਹਿਬ ਦਾ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਕਰ ਰਿਹਾ ਤੇ ਉਹਨੇ ਪੰਜ ਮੈਂਬਰੀ ਕਮੇਟੀ ਦੀ ਨਿਯੁਕਤੀ ਕੀਤੀ ਆ।
ਗੱਲਬਾਤ ਪ੍ਰੋਫੈਸਰ ਸਾਹਿਬ ਨਾਲ ਵੀ ਕਰ ਲੈਂਦੇ ਆ। ਪ੍ਰੋਫੈਸਰ ਸਾਹਿਬ, ਜਿਹੜੀ ਅਖਬਾਰ ਦੇ ਵਿੱਚ ਖਬਰ ਲੱਗੀ ਹੈ, ਉਹਦੇ ਹਿਸਾਬ ਦੇ ਨਾਲ ਕੱਢ ਦਿੱਤਾ ਗਿਆ ਵਾ ਜਾਂ ਉਸ ਤਰ੍ਹਾਂ ਦੀ ਖਬਰ ਲੱਗੀ ਹੈ, ਕੀ ਲੱਗਦਾ ਕਿ ਅਖਬਾਰ ਨੇ ਖਬਰ ਤੋੜ ਮਰੋੜ ਕੇ ਲਗਾਈ ਹੈ ਜਾਂ ਫਿਰ ਸੱਚਾਈ ਹੈ?
ਸਰਬੱਤ ਖਾਲਸਾ ਮਹਾਨ ਹੈ ਔਰ ਉਹ ਸਰਬੱਤ ਖਾਲਸਾ ਜਿਹਦੇ ਵਿੱਚ ਕਿ ਲੱਖਾਂ ਦੀ ਤਾਦਾਦ ਦੇ ਵਿੱਚ ਚੱਬੇ ਵਿਖੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਸਾਰੀ ਸਿੱਖ ਕੌਮ ਦੇਸ਼ਾਂ ਵਿਦੇਸ਼ਾਂ ਤੋਂ ਇਕੱਠੀ ਹੋਈ ਸੀਗੀ, ਉਸ ਸਰਬੱਤ ਖਾਲਸਾ ਦੇ ਵਿੱਚ ਜਿਹੜੇ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਅਤੇ ਕਾਰਜਕਾਰੀ ਜਥੇਦਾਰ ਭਾਈ ਧਿਆਨ ਸਿੰਘ ਜੀ ਮੰਡ ਅਤੇ ਭਾਈ ਜਥੇਦਾਰ ਭਾਈ ਦਾਦੂਵਾਲ ਜੀ ਅਤੇ ਅਜਨਾਲਾ ਸਾਹਿਬ ਦੀ ਨਿਯੁਕਤੀ ਹੋਈ ਹੈ। ਇੱਕ ਗੱਲ ਮੈਂ ਸਪਸ਼ਟ ਕਰਨਾ ਚਾਹੁੰਦਾ ਕਿ ਕੋਈ ਵਿਅਕਤੀ ਜਿੰਨਾ ਮਰਜ਼ੀ ਮਹਾਨ ਹੋਏ, ਸਰਬੱਤ ਖਾਲਸਾ ਦੇ ਵੱਲੋਂ ਨਿਯੁਕਤ ਕੀਤੇ ਹੋਏ ਜਥੇਦਾਰਾਂ ਨੂੰ ਕੋਈ ਵੀ ਵਿਅਕਤੀ ਕੱਢ ਨਹੀਂ ਸਕਦਾ। ਇਹ ਗੱਲ ਸਾਨੂੰ ਸਪਸ਼ਟ ਹੋਣੀ ਚਾਹੀਦੀ ਹੈ। ਹੋਰ ਸਾਰੇ ਹੀ ਜਥੇਦਾਰ ਅੱਜ ਵੀ ਪੰਥ ਦਾ ਹਿੱਸਾ ਨੇ, ਲੇਕਿਨ ਬਰਗਾੜੀ ਮੋਰਚੇ ਦੀ ਸਮਾਪਤੀ ਦੇ ਬਾਅਦ ਜਿਹੜੀਆਂ ਕੌਮ ਦੇ ਵਿੱਚ ਨਿਰਾਸ਼ਤਾ ਆਈ ਹੈ, ਉਦਾਸੀ ਆਈ ਹੈ, ਇੱਕ ਬੇਭਰੋਸਗੀ ਵੀ ਆਈ ਹੈ। ਇਹ ਤਿੰਨੋਂ ਸ਼ਬਦ ਆਪਣੇ ਆਪਣੇ ਤੌਰ ਤੇ ਵੱਖਰੇ ਵੱਖਰੇ ਨੇ। ਉਹ ਸਾਰੀਆਂ ਗੱਲਾਂ ਕਰਕੇ ਜਿਹੜੀ ਬੇਭਰੋਸਗੀ ਵੀ ਆਈ ਹੈ, ਉਹਦੇ ਨਾਲ ਇੱਕ ਜਿਹੜਾ ਦੁਖਾਂਤ ਵਾਪਰਿਆ ਕਿ ਜੋ ਪਤਾ ਲੱਗਿਆ ਸਾਨੂੰ ਕਿ ਤਿੰਨੋਂ ਜਥੇਦਾਰਾਂ ਦੇ ਵਿੱਚ ਆਪਸੀ ਮਤਭੇਦ ਵੀ ਨੇ। ਔਰ ਉਹਦੇ ਬਾਅਦ ਜਥੇਦਾਰ ਹਵਾਰਾ ਜੀ ਨੇ ਇੱਕ ਪੰਜ ਮੈਂਬਰੀ ਕਮੇਟੀ ਬਣਾਤੀ, ਜਿਹਦੇ ਵਿੱਚ ਕਿ ਅਮਰ ਸਿੰਘ ਚਾਹਲ ਐਡਵੋਕੇਟ ਚੰਡੀਗੜ੍ਹ ਤੋਂ, ਭਾਈ ਨਾਰਾਇਣ ਸਿੰਘ ਜੀ ਚੌੜਾ ਤੇ ਨਾਲ ਹੀ ਸਾਡੇ ਹਰਪਾਲ ਸਿੰਘ ਜੀ, ਜਸਪਾਲ ਸਿੰਘ ਹੇਰਾ ਉਹ ਵੀ ਨੇ, ਤੇ ਨਾਲ ਨਾਲ ਸੰਤੋਖ ਸਿੰਘ ਜੀ ਮਾਸਟਰ ਜੀ ਫਰਮ ਲੁਧਿਆਣਾ ਤੇ ਦਾਸ ਪ੍ਰੋਫੈਸਰ ਬਲਜਿੰਦਰ ਸਿੰਘ ਵੀ ਹੈਗਾ। ਇਹ ਕਮੇਟੀ ਨੇ ਫਿਰ ਸਾਰੀਆਂ ਪੰਥਕ ਜਥੇਬੰਦੀਆਂ ਦੇ ਨੁਮਾਇੰਦਿਆਂ ਦਾ ਇਕੱਠ ਕੀਤਾ ਤੇ ਭਵਿੱਖ ਦੀ ਰਣਨੀਤੀ ਘੜਨ ਵਾਸਤੇ ਇਹਨਾਂ ਨੇ ਮੀਟਿੰਗਾਂ ਕੀਤੀਆਂ। ਹੁਣ ਪੰਦਰਾਂ ਫਰਵਰੀ ਦਾ ਇੱਕ ਅਲਟੀਮੇਟਮ ਦਿੱਤਾ। ਉਸ ਅਲਟੀਮੇਟਮ ਦੇ ਬਾਅਦ ਅਸੀਂ ਬਰਗਾੜੀ ਮੋਰਚੇ ਦੀਆਂ ਮੰਗਾਂ ਨੂੰ ਲੈ ਕਰਕੇ ਅਤੇ ਕੌਮ ਦੀਆਂ ਹੋਰ ਮੰਗਾਂ, ਜਿਨ੍ਹਾਂ ਦੇ ਵਿੱਚ ਅਸੀਂ ਨਕੋਦਰ ਕਾਂਡ ਉੱਨੀ ਸੌ ਪਚਾਸੀ ਵਾਲਾ ਵੀ ਸ਼ਾਮਿਲ ਕੀਤਾ, ਜਿਹਦੇ ਵਿੱਚ ਕਿ ਚਾਰ ਸਿੰਘ ਸ਼ਹੀਦ ਹੋ ਗਏ ਸੀਗੇ, ਉਹ ਵੀ ਮੰਗ ਅਸੀਂ ਸ਼ਾਮਿਲ ਕਰ ਲਈ ਹੈ। ਜਸਟਿਸ ਗੁਰਨਾਮ ਸਿੰਘ ਦੀ ਰਿਪੋਰਟ ਨੂੰ ਜਨਤਕ ਕਰਨ ਦੀ ਗੱਲ ਵੀ ਪੰਜਾਬ ਸਰਕਾਰ ਕੋਲ ਮੰਗੀ ਹੈ ਅਸੀਂ ਕਿ ਦੋਸ਼ੀ ਪੁਲਿਸ ਅਫਸਰਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ, ਉਹ ਵੀ ਸਾਡਾ ਕੌਮੀ ਏਜੰਡਾ ਹੈਗਾ। ਅਸੀਂ ਇਹ ਸਾਰੀਆਂ ਗੱਲਾਂ ਨੂੰ ਲੈ ਕਰਕੇ ਪੰਜਾਬ ਸਰਕਾਰ ਨੂੰ ਪੰਦਰਾਂ ਫਰਵਰੀ ਤੱਕ ਦਾ ਅਲਟੀਮੇਟਮ ਦਿੱਤਾ ਤੇ ਅਲਟੀਮੇਟਮ ਦੀ ਐਕਸਪਾਇਰੀ ਦੇ ਬਾਅਦ ਸਾਰੀਆਂ ਪੰਥਕ ਜਥੇਬੰਦੀਆਂ ਦੇ ਨੁਮਾਇੰਦਿਆਂ ਦੇ ਨਾਲ ਅਸੀਂ ਸਲਾਹ ਮਸ਼ਵਰਾ ਕਰਕੇ ਆਪਣਾ ਅਗਲਾ ਜਿਹੜਾ ਕੋਰਸ ਆਫ ਐਕਸ਼ਨ ਹੈ ਸੰਘਰਸ਼ ਦਾ, ਉਹ ਅਸੀਂ ਵਿੱਢਾਂਗੇ। ਤੇ ਉਸ ਸੰਘਰਸ਼ ਦੇ ਵਿੱਚ ਹਰ ਪੰਥਕ ਦਰਦੀ ਨੂੰ, ਹਰ ਪੰਥਕ ਸਿਧਾਂਤ ਤੇ ਚੱਲਣ ਵਾਲੇ ਵਿਅਕਤੀ ਨੂੰ ਪੂਰਾ ਖੁੱਲ੍ਹਾ ਸੱਦਾ ਹੈ ਕਿ ਉਹਦੇ ਵਿੱਚ ਆ ਸਕਦਾ ਹੈ।
ਜਥੇਬੰਦੀਆਂ ਤੁਸੀਂ ਕਿਹਾ ਕਿ ਤਿੰਨ ਜਥੇਬੰਦੀਆਂ ਸੀ, ਆਪਸ ਵਿੱਚ ਮਤਭੇਦ ਇਹਨਾਂ ਦੇ ਨਹੀਂ ਬਣਦੇ ਪਏ ਸੀ, ਤੇ ਜਥੇਬੰਦੀਆਂ ਜਿਹੜੀਆਂ ਕਹਿੰਦੇ ਪਏ ਤੁਸੀਂ ਵੀ ਇਹਨਾਂ ਦੇ ਆਪਸ ਵਿੱਚ ਨਾ ਮਤਬੰਦੀਆਂ ਨਹੀਂ ਬਣਦੀਆਂ ਪਈਆਂ ਸੀ, ਤੇ ਹੁਣ ਜਿਹੜੀ ਪੰਜ ਮੈਂਬਰਾਂ ਦੀ ਕਮੇਟੀ ਕੀਤੀ ਹੈ ਸ਼ੁਰੂ, ਲੱਗਦਾ ਵਾ ਕਿ ਉਹ ਸਹੀ ਤਰੀਕੇ ਨਾਲ ਨਿਭੇਗੀ ਸਾਰੀ?
ਦੇਖੋ ਜੀ, ਇਦਾਂ ਹੈ ਕਿ ਪੰਜ ਮੈਂਬਰੀ ਜਿਹੜੀ ਕਮੇਟੀ ਜਥੇਦਾਰ ਹਵਾਰਾ ਸਾਹਿਬ ਨੇ ਗਠਿਤ ਕੀਤੀ ਹੈ, ਸਾਡੇ ਵਿੱਚ ਪੂਰਾ ਤਾਲਮੇਲ ਹੈ, ਆਪਸ ਵਿੱਚ ਇੱਕ ਸੁਰਤਾ ਹੈ। ਤੇ ਮੈਂ ਮਹਿਸੂਸ ਕਰਦਾ ਕਿ ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਨੂੰ ਇੱਕ ਗੁੜ੍ਹਤੀ ਦਿੱਤੀ ਹੈ ਕਿ ਨਿਸ਼ਚੈ ਕਰ ਆਪਣੀ ਜੀਤ ਕਰੋ। ਅੱਜ ਇਸ ਸ਼ਬਦ ਨੂੰ ਲੈ ਕਰਕੇ ਹਿੰਦੁਸਤਾਨ ਦੀਆਂ ਸਰਕਾਰਾਂ ਜਿਹੜੀਆਂ ਨੇ, ਕਾਰਗਿਲ ਦੇ, ਪਾਕਿਸਤਾਨ ਦੇ ਲੜਾਈ ਦੇ ਵਿੱਚ, ਚਾਈਨਾ ਦੀ ਲੜਾਈ ਵਿੱਚ, ਸਾਰਿਆਂ ਨੂੰ ਇਹ ਸ਼ਬਦ ਪੜ੍ਹਾ ਕਰਕੇ ਨਿਸ਼ਚੈ ਕਰ ਆਪਣੀ ਜੀਤ ਕਰੋ ਦਾ ਸੰਦੇਸ਼ ਦਿੰਦੇ ਨੇ। ਤੇ ਇਹ ਸੰਦੇਸ਼ ਸਾਨੂੰ ਕਲਗੀਧਰ ਪਾਤਸ਼ਾਹ ਨੇ ਵੀ ਦਿੱਤਾ ਹੈ ਤੇ ਪੰਜ ਮੈਂਬਰੀ ਕਮੇਟੀ ਜਿਹੜੀ ਹੈ ਗੁਰੂ ਦੇ ਉੱਤੇ ਵੀ ਭਰੋਸਾ ਕਰਦੇ ਹੋਏ ਚੱਲਦੀ ਹੈ ਕਿ ਨਿਸ਼ਚੈ ਕਰ ਆਪਣੀ ਜੀਤ ਕਰੋ, ਗੁਰੂ ਸਾਹਿਬ ਸਾਨੂੰ ਸਫਲਤਾ ਬਖਸ਼ਣਗੇ।
ਸਿੱਖ ਨੌਜਵਾਨਾਂ ਵੱਲੋਂ ਵੱਡਾ ਹੁੰਗਾਰਾ ਮਿਲੇਗਾ ਇਹਦੇ ਵਿੱਚ ਤੁਹਾਨੂੰ ਨਾਲ?
ਬਿਲਕੁਲ, ਅਸੀਂ ਕੱਲ ਵੀ ਜੋ ਮੀਟਿੰਗ ਜਲੰਧਰ ਵਿਖੇ ਕੀਤੀ ਆ, ਵੱਡੀ ਗਿਣਤੀ ਦੇ ਵਿੱਚ ਸਿੱਖ ਨੌਜਵਾਨਾਂ ਨੇ ਉਸ ਮੀਟਿੰਗ ਦੇ ਵਿੱਚ ਸ਼ਮੂਲੀਅਤ ਕੀਤੀ ਆ। ਅਸੀਂ ਪੰਦਰਾਂ ਫਰਵਰੀ ਦਾ ਜੋ ਅਲਟੀਮੇਟਮ ਆ, ਉਸ ਤੋਂ ਬਾਅਦ ਦਾ ਜੋ ਅਸੀਂ ਐਕਸ਼ਨ ਲਿਖਿਆ, ਉਸ ਐਕਸ਼ਨ ਦੇ ਵਿੱਚ ਉਹ ਵੱਧ ਚੜ ਕੇ ਹਿੱਸਾ ਲੈਣਗੇ। ਉਹਨਾਂ ਨੇ ਭਰੋਸਾ ਹੀ ਨਹੀਂ ਦਿੱਤਾ, ਉਹਨਾਂ ਨੇ ਆਪਣੀ ਆਪਣੀ ਜ਼ਿੰਮੇਵਾਰੀ ਵੀ ਸੰਭਾਲ ਲਈ ਆ। ਤੇ ਉਹ ਅਸੀਂ ਤਰੀਕ ਅਜੇ ਅਨਾਉਂਸ ਨਹੀਂ ਕੀਤੀ ਕਿ ਕਿਸ ਦਿਨ ਅਸੀਂ ਉਹ ਐਕਸ਼ਨ ਨੂੰ ਪ੍ਰੈਕਟੀਕਲੀ ਕਰਨਾ ਵਾ, ਲੇਕਿਨ ਉਹਦੀ ਅਸੀਂ ਤਿਆਰੀ ਕਰ ਰਹੇ ਹਾਂ, ਨੌਜਵਾਨ ਉਹਦੇ ਵਿੱਚ ਹਿੱਸਾ ਲੈ ਰਹੇ ਆ।
ਬਹੁਤ ਬਹੁਤ ਧੰਨਵਾਦ ਡੇਲੀ ਪੋਸਟ ਨਾਲ ਖਾਸ ਗੱਲਬਾਤ ਕਰਨ ਵਾਸਤੇ। ਤੁਹਾਨੂੰ ਦੱਸ ਦਈਏ ਕਿ ਨਾਰਾਇਣ ਸਿੰਘ ਜੀ ਸਾਡੇ ਨਾਲ ਜੁੜੇ ਸੀ ਤੇ ਪ੍ਰੋਫੈਸਰ ਬਲਜਿੰਦਰ ਸਿੰਘ ਜੀ ਜੁੜੇ ਸੀ। ਉਹਨਾਂ ਨੇ ਸੱਚਾਈ ਪੇਸ਼ ਕੀਤੀ ਹੈ ਕਿ ਕੀ ਸਾਰੀ ਸੱਚਾਈ ਹੈ, ਤੇ ਹੁਣ ਦੇਖਣਾ ਹੋਏਗਾ ਕਿ ਸਿੱਖ ਨੌਜਵਾਨ ਕਿੰਨੀ ਗਿਣਤੀ ਦੇ ਵਿੱਚ ਇਹਨਾਂ ਨਾਲ ਜੁੜਦੇ ਆ। ਕੈਮਰਾਮੈਨ ਮੁਕੇਸ਼ ਦੇ ਨਾਲ ਸੁਖਚੈਨ ਸਿੰਘ, Daily Post, amritsar.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿੰਨ ਨੌਂ ਨੌਂ ਅੱਠ ਅੱਠ ਤਿੰਨ ਨੌਂ ਨੌਂ ਅੱਠ ਅੱਠ।